ਸਮਾਨ ਸਾਰਾ ਚੱਕਣਾ ਘਰ ਦਾ ਹਨਾ, ਕਿੰਨਾ ਕੁ ਔਖਾ ਲੱਗਦਾ ਚੱਕਦੇ ਹੋ?
ਮੁਸ਼ਕਲ, ਬੜੀ ਮੁਸ਼ਕਲ ਆ ਜੀ। ਮਿਹਨਤ ਕੀਤੀ, ਹੁਣ ਇਹਨੂੰ ਪਹਿਲਾਂ ਲੈ ਕੇ ਜਾਵਾਂਗੇ, ਫੇਰ ਛੱਡ ਕੇ ਆਵਾਂਗੇ ਇੱਥੇ, ਤੇ ਔਖਾ ਹੀ ਹੈ ਨਾ।
ਮੇਰੀ ਬਤਾਲੀ ਕੁ ਸਾਲ ਦੀ ਉਮਰ ਆ, ਸਮਾਨ ਪੰਜ ਵਾਰੀ ਅਸੀਂ ਵੀ ਚੁੱਕ ਲਿਆ।
ਠੀਕ ਹੈ, ਪੰਜ ਵਾਰ ਸਮਾਨ ਚੱਕ ਚੁੱਕੇ ਹੋ।
ਐਰਕੀ ਪੰਜਵੀਂ ਪੰਜਵੀਂ ਵਾਰੀ ਐਰਕੀ ਅਸੀਂ ਸਮਾਨ ਚੁੱਕਣਾ ਮੇਰੀ ਬਤਾਲੀ ਸਾਲ ਦੀ ਉਮਰ ਦੇ ਵਿੱਚ।
ਇੱਕ ਜਿਹੜਾ ਹੋਰ ਟਰੈਕਟਰ ਹੈ ਉਹ ਇੱਥੋਂ ਲੈ ਕੇ ਜਾ ਰਿਹਾ। ਪਿੰਡ ਦੇ ਵਿੱਚੋਂ ਲਗਾਤਾਰ ਸਮਾਨ ਹੈ ਜਿਹੜਾ ਉਹ ਇੱਥੋਂ ਲਿਜਾਇਆ ਜਾ ਰਿਹਾ। ਸੱਥਾਂ ਬਿਲਕੁਲ ਖਾਲੀ ਹੋ ਚੁੱਕੀਆਂ ਨੇ ਕਿਉਂਕਿ ਇੱਥੋਂ ਦੇ ਲੋਕ ਨੇ ਜਿਹੜੇ ਉਹ ਆਪਣਾ ਸਮਾਨ ਤੇ ਖੁਦ ਇੱਥੋਂ ਚਲੇ ਗਏ ਨੇ। ਘਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿੰਦੇ ਇੱਥੇ ਲੱਗ ਚੁੱਕੇ ਨੇ, ਘਰਾਂ ਦੇ ਵਿੱਚੋਂ ਸਮਾਨ ਲੋਕ ਲੈ ਕੇ ਜਾ ਚੁੱਕੇ ਨੇ।
ਤੇ ਸਹਿਮਿਆ ਪਿਆ ਸਾਰਾ ਪਿੰਡ ਹੀ ਸਹਿਮਿਆ ਪਿਆ ਜੀ ਇਸ ਟਾਈਮ ਤੇ।
ਕਿੰਨੇ ਦਿਨ ਹੋ ਗਏ ਲੋਕਾਂ ਨੂੰ ਸਮਾਨ ਲੈ ਜਾਂਦੇ ਨੂੰ ਇੱਥੋਂ?
ਲਗਭਗ ਚਾਰ ਦਿਨ ਹੋ ਗਏ ਜੀ ਅਸੀਂ ਦੇਖਦੇ ਪਏ ਹਾਂ ਇੱਥੇ ਸਮਾਨ ਲੋਕੀ ਜਿੰਨੇ ਕੁ ਜੋਗਾ ਹੈਗਾ ਮੇਨ ਮਤਲਬ ਜਿੱਦਾਂ ਕਣਕ ਵਗੈਰਾ ਹਨਾ, ਜਿੰਨਾ ਆਪਣਾ ਲੋੜੀ ਦਾ ਸਮਾਨ ਲੋਕ ਲਈ ਜਾਂਦੇ ਆ ਜੀ।
ਹੂੰ
ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ ਹੈ, ਇਹ ਅਸੀਂ ਆਣੇ ਵੀ ਬਾਰਡਰ ਦੇ ਜੰਮਿਆਂ ਨੂੰ ਨਿੱਤ ਮਹਿਮਾ ਹੈ।
ਹਾਂ
ਸਾਨੂੰ ਤਾਂ ਮੁਹਿੰਮ ਪਈ ਰਹਿੰਦੀ ਹੈ, ਕਦੀ ਸਾਡੇ ਇੱਥੇ ਪਾਣੀ ਆ ਜਾਂਦਾ, ਕਦੀ ਇੱਥੇ ਜੰਗ ਦਾ ਹਾਲਾਤ ਬਣ ਜਾਂਦੇ, ਸਾਨੂੰ ਤਾਂ ਮੁਹਿੰਮ ਪਈ ਰਹਿੰਦੀ।
ਮੈਂ ਵੇਖੀਆਂ ਤਿੰਨ ਚਾਰ, ਪੈਂਹਠ ਵਾਲੀ ਵੀ ਵੇਖੀ ਆ, ਸੱਤਰ ਵਾਲੀ ਵੀ ਵੇਖੀ ਆ, ਮਗਰੋਂ ਕਾਰਗਿਲ ਵਾਲੀ ਵੀ ਵੇਖੀ ਆ।
ਪੈਂਟ ਵਾਲੇ ਵੀ ਦੋ ਪਾਸੇ ਬਾਰਡਰ ਲੱਗਦਾ, ਚਾਰ ਚੁਫੇਰੇ ਬਾਰਡਰ।
ਚਾਰ ਚੁਫੇਰੇ ਲੱਗਾ, ਇੱਕੋ ਹੀ ਇੱਕੋ ਹੀ ਬਾਈ ਜਿਹੜੀ ਆ, ਇਹੋ ਹੀ ਖਾਲੀ ਆ।
ਅੱਛਾ, ਇੱਕ ਸੜਕ ਹੀ ਜਾਣ ਨੂੰ।
ਬਾਕੀ ਸਾਡੇ ਕੋਲੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ, ਨਾ ਕੋਈ ਦੂਜਾ ਤੀਜਾ, ਜਿਹੜੇ ਵੋਟਾਂ ਰੀ ਹਰਲ ਹਰਲ ਕਰਕੇ ਭੱਜੇ ਫਿਰਦੇ, ਹੁਣ ਨਹੀਂ ਸਾਡੇ ਕੋਲੇ ਕੋਈ ਆਇਆ।
ਹਾਂ, ਇਹ ਸਮੇਂ ਨਹੀਂ ਆਉਂਦੇ ਹੈ।
ਨਹੀਂ ਜੀ, ਇਸ ਸਮੇਂ ਨਹੀਂ ਆਉਂਦਾ, ਨਾ ਕੋਈ ਸਾਧੂ ਸੰਤ, ਨਾ ਕੋਈ ਬਾਬਾ, ਕੋਈ ਨਹੀਂ ਸਾਡੇ ਕੋਲੇ ਆਇਆ। ਸਾਡੇ ਪਿੰਡ ਦੇ ਵਿੱਚ ਪਾਕਿਸਤਾਨ ਦੀ ਆਰਮੀ ਦੇ ਬੰਦੇ ਮਤਲਬ ਆ ਜਿਹੜੇ ਰੁੱਖ ਵੀ ਨਹੀਂ ਸੀ ਦਾਤਣ ਕਰਨ ਜੋਗਾ ਛੱਡ ਕੇ ਗਏ, ਰੂੜੀਆਂ ਨੂੰ ਅੱਗ ਲਾ ਗਏ ਸੀ।
ਅੱਛਾ ਜੀ, ਅੱਛਾ ਜੀ।
ਘਰ ਵੀ ਉਦੋਂ ਦਾ, ਹੁਣ ਤਾਂ ਵੈਸੇ ਮਕਾਨ ਬਣ ਗਏ ਪੱਕੇ, ਉਦੋਂ ਕੱਚੇ ਮਕਾਨ ਸੀ, ਸਾਰੇ ਮਕਾਨ ਢਾਹ ਗਏ।
ਹੂੰ Lok Awaz Tv ਨਾਲ ਜੁੜੋ ਤੁਸੀਂ, ਮੈਂ ਹਮਤਾਜ। ਅਸੀਂ ਇਸ ਵਕਤ ਭਾਰਤ ਦੇ ਆਖਰੀ ਪਿੰਡ, ਪੰਜਾਬ ਦੇ ਆਖਰੀ ਪਿੰਡ ਖੜੇ ਹਾਂ। ਸਾਡੇ ਬਿਲਕੁਲ ਨਾਲ ਸਰਹੱਦ ਹੈ, ਪਾਕਿਸਤਾਨ ਹੈ। ਅਸੀਂ ਪਿੰਡ ਮਹਿੰਦੀਪੁਰ ਵਿਖੇ ਖੜੇ ਹਾਂ, ਜਿੱਥੋਂ ਦੇ ਹਾਲਾਤ ਨੇ ਨਾਜ਼ੁਕ ਬਣੇ ਹੋਏ ਆ। ਜਿਹੜੇ ਲੋਕ ਨੇ ਉਹ ਆਪਣੇ ਘਰਾਂ ਦਾ ਸਮਾਨ ਇੱਥੋਂ ਚੱਕ ਚੱਕ ਕੇ ਲੈ ਕੇ ਜਾ ਰਹੇ ਆ। ਸਾਨੂੰ ਇੱਕ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ ਕਿ ਜਿਹੜਾ ਇੱਕ ਟਰੈਕਟਰ ਹੈ, ਪਰਿਵਾਰ ਹੈ, ਉਹ ਆਪਣਾ ਸਮਾਨ ਲੈ ਕੇ ਜਾ ਰਿਹਾ। ਬਾਈ ਜੀ ਗੱਲਬਾਤ ਗੱਲਬਾਤ ਕਰ ਲਈਏ ਜੀ। ਜਿਹੜਾ ਸਮਾਨ ਬਾਈ ਜੀ ਲੈ ਕੇ ਜਾ ਰਹੇ ਹੋ, ਕਾਰਨ ਇਹਦਾ ਬਾਈ?
ਇਹਦਾ ਰੌਲੇ ਗੋਲੇ ਦਾ ਹੀ ਕਰਕੇ ਕਿ ਰੌਲੇ ਗੋਲੇ ਦਾ ਕਰਕੇ ਹੀ।
ਬਾਈ ਕਾਰਨ ਲੜਾਈ। ਹਾਂਜੀ, ਰੌਲੇ ਗੋਲੇ ਕਰਕੇ।
ਹਾਂਜੀ।
ਇੱਧਰ ਹੋ ਰਹੀ ਹਲਚਲ ਕੋਈ ਬਾਰਡਰ ਤੇ?
ਨਹੀਂ, ਅਜੇ ਤਾਂ ਨਹੀਂ ਹੈ, ਪਰ ਫਿਰ ਡਰ ਵੀ ਹੁੰਦਾ ਹੀ ਹੈ ਨਾ ਅਜੇ ਤੇ, ਡਰ ਆਉਂਦਾ ਹੀ ਹੈ ਫਿਰ।
ਡਰ ਹੁੰਦਾ। ਹੁਣ ਤੁਹਾਨੂੰ ਮਤਲਬ ਬਾਈ ਸਮਾਨ ਸਾਰਾ ਚੱਕਣਾ ਘਰ ਦਾ ਹਨਾ, ਕਿੰਨਾ ਕੁ ਔਖਾ ਲੱਗਦਾ ਚੱਕਦੇ ਹੋ?
ਬਹੁਤ ਮੁਸ਼ਕਲ, ਬੜੀ ਮੁਸ਼ਕਲ ਆ ਜੀ, ਬਹੁਤ ਮੁਸ਼ਕਲ ਆ ਜੀ, ਬਹੁਤ ਮੁਸ਼ਕਲ ਆ।
ਬੜੀ ਮੁਸ਼ਕਲ ਹੈ ਨਾ, ਮੁਸ਼ਕਲ ਹੈ ਬਾਈ।
ਹਾਂਜੀ ਹਾਂਜੀ
ਸਾਰਾ ਸਮਾਨ ਲੈ ਕੇ ਚੱਲੇ ਹੋ ਘਰ ਦਾ?
ਹਾਂਜੀ।
ਕੁਛ ਲੈ, ਅੱਧਾ ਕੁ ਲੈ ਲਿਆ ਵਾ, ਥੋੜਾ ਬਹੁਤ ਫਿਰ ਰਹਿ ਗਿਆ, ਫੇਰ ਲੈ ਜਾਂਗੇ।
ਹੂੰ ਕਿੰਨੇ ਵਾ ਇਹ ਪਿੰਡ ਤੁਹਾਡਾ ਮਹਿੰਦੀ ਮਹਿੰਦੀਪੁਰ ਹੀ ਹੈ?
ਨਹੀਂ, ਸਾਡਾ ਪਿੰਡ ਅਸੀਂ ਗੋਇੰਦਵਾਲ ਸਾਹਿਬ ਦੇ ਲਾਗੇ ਰਹਿੰਦੇ ਆ। ਇਹ ਮੇਰੇ ਸਹੁਰੇ ਆ ਇੱਥੇ, ਸਹੁਰਿਆਂ ਦਾ ਸਮਾਨ ਲੈ ਕੇ ਚੱਲੇ ਆ।
ਗੋਇੰਦਵਾਲ ਸਾਹਿਬ ਨਾਲ। ਠੀਕ ਹੈ, ਉਹਨਾਂ ਸਮਾਨ ਲੈ ਕੇ ਜਾ ਰਹੇ ਹੋ ਹੁਣ, ਮਤਲਬ ਤੁਹਾਡੇ ਕੋਲ ਰਹਿਣਗੇ ਜਾ ਕੇ।
ਹਾਂ, ਸਾਡੇ ਕੋਲ ਰਹਿਣ।
ਠੀਕ ਹੈ।
ਹਾਂ,
ਇਹ ਬਾਈ ਕਿੰਨਾ ਕੁ ਔਖਾ ਲੱਗਦਾ, ਜਿਵੇਂ ਮੰਨ ਲਓ ਜੰਗ ਕਹਦੇ ਨਹੀਂ ਸੌਖੀ ਹੈ, ਮਤਲਬ ਜਦੋਂ ਲੱਗਦੀ ਹੈ।
ਜੰਗ ਜੰਗ ਦਾ ਨਾ ਹੀ ਮਾੜਾ ਤੇ ਨਾ ਹੀ ਮਾੜਾ ਜੰਗ ਦਾ ਤੇ ਨਾ ਹੀ ਮਾੜਾ, ਔਖਾ ਬਹੁਤ।
ਹਾਂ, ਨਾ ਮਾੜਾ ਹਨਾ।
ਹਾਂ, ਵਾਰ ਵਾਰ ਹੁਣ ਇਹਨੂੰ ਮਿਹਨਤ ਕੀਤੀ, ਕ- ਹੁਣ ਇਹਨੂੰ ਪਹਿਲਾਂ ਲੈ ਕੇ ਜਾਵਾਂਗੇ, ਫੇਰ ਛੱਡ ਕੇ ਆਵਾਂਗੇ ਇੱਥੇ, ਤੇ ਔਖਾ ਹੀ ਹੈ ਨਾ।
ਮਤਲਬ ਵਾਰ-ਵਾਰ ਆਪਣੇ ਘਰ ਬਣਾਇਆ ਹੁੰਦਾ, ਮਿਹਨਤ ਕਰ। ਹੂੰ। ਪਤਾ ਨਹੀਂ ਕਿੰਨੇ ਕੁ ਦਿਨ ਲੱਗ ਜਾਣ ਹਜੇ, ਇਹ ਵੀ ਨਹੀਂ ਪਤਾ।
ਉਹ ਕੋਈ ਪਤਾ ਨਹੀਂ, ਇਹਦਾ ਕੋਈ ਪਤਾ ਨਹੀਂ।
ਹਾਂ, ਆਸੇ-ਪਾਸੇ ਜਿਵੇਂ ਇਹ ਪਿੰਡ ਦੀ ਆਪਾਂ ਗੱਲ ਕਰੀਏ, ਕਿੰਨੇ ਕੁ ਘਰ ਨੇ ਜਿਹੜੇ ਸਮਾਨ ਲੈ ਕੇ ਜਾ ਰਹੇ ਆਪਣਾ?
ਹਾਂ, ਇਹਦਾ ਕੋਈ ਪਤਾ ਨਹੀਂ। ਦੱਸਦੇ ਆ, ਕਹਿੰਦੇ ਅੱਧੇ ਕੁ ਅੱਧੇ ਕੁ ਪਿੰਡ ਨੇ ਸਮਾਨ ਚੁੱਕਿਆ ਵਾ ਇੱਥੋਂ, ਅੱਧੇ ਕੁ ਪਿੰਡ ਨੇ, ਅੱਧਾ ਕੁ ਪਿੰਡ ਲੈ ਗਿਆ ਸਮਾਨ।
ਠੀਕ ਹੈ, ਅੱਧਾ ਪਿੰਡ ਲੈ ਗਿਆ ਸਮਾਨ। ਹਾਲੇ ਤਾਂ ਇੱਥੇ ਮਤਲਬ ਇੰਨਾ ਖਤਰਾ ਹੈ ਵੀ ਨਹੀਂਗਾ, ਪਰ ਫਿਰ ਵੀ ਲੋਕਾਂ ਦੇ ਮਨ 'ਚ ਡਰ ਇੰਨਾ।
ਡਰ ਡਰ ਵਾ ਕੇ ਡਰ ਹੀ ਆ, ਕੀ ਪਤਾ ਕੀ ਹੋ ਜਾਣਾ ਕੀ।
ਹੂੰ ਹੂੰ
ਹਾਂ, ਜਿੰਨਾ ਚਿਰ ਮਾਹੌਲ ਨਹੀਂ ਠੀਕ ਹੁੰਦਾ ਉਹਨਾਂ ਚਿਰ ਤੇ ਫਿਰ ਹੁੰਦਾ ਹੀ ਆ, ਹੁੰਦਾ ਹੀ।
ਹੂੰ ਬਿਲਕੁਲ। ਤੁਹਾਡਾ ਇਹੀ ਪਿੰਡ ਹੈ ਜੀ?
ਨਹੀਂ, ਸਾਡਾ ਵੀ ਗੋਇੰਦਵਾਲ ਸਾਹਿਬ ਆ ਜੀ।
ਤੁਸੀਂ ਨਾਲ ਸਮਾਨ ਲੈਣ ਆਏ ਆ?
ਨਾਲ ਹੀ ਆਏ ਮੇਰੇ ਨਾਲ,
ਹਾਂਜੀ ਹਾਂਜੀ, ਅਸੀਂ ਦੋਸਤ ਆ ਜੀ ਇਹਦੇ, ਅਸੀਂ ਦੋਸਤ ਆ ਜੀ ਇਹਦੇ।
ਹਾਂਜੀ, ਦੋਸਤੋ।
ਹਾਂਜੀ ਹਾਂਜੀ
ਮੇਰੇ ਸਹੁਰੇ ਆ ਨਾ ਇੱਥੇ।
ਠੀਕ ਹੈ। ਮਤਲਬ ਕਿ ਕਿਵੇਂ ਦੇਖਦੇ ਹੋ ਜਿਹੜੇ ਹਾਲਾਤ ਬਣੇ ਹੋਏ ਨੇ ਜੀ ਭਾਰਤ ਪਾਕਿਸਤਾਨ ਦੇ?
ਹਾਂਜੀ, ਔਖਾ ਹੀ ਆ ਜੀ ਕੰਮ, ਬਹੁਤ ਜ਼ਿਆਦਾ ਔਖਾ ਹੈਗਾ, ਪਰੇਸ਼ਾਨੀ ਤੇ ਬਹੁਤ ਜ਼ਿਆਦੀ ਆ ਨੇ ਜੀ।
ਹਾਂ। ਹੂੰ।
ਹਾਂ, ਸਮਾਨ ਖੜਨਾ ਕਿਹੜਾ ਸੌਖਾ ਵਾ, ਲਿਆਉਣਾ ਕਿਹੜਾ ਸੌਖਾ ਵਾ।
ਹਾਂ, ਬਿਲਕੁਲ।
ਹਾਂ,
ਤਾਂ ਆਪਣਾ ਘਰ ਬਣਾਇਆ ਹੁੰਦਾ, ਸਾਰਾ ਸਮਾਨ ਹੈ ਨਾ ਚੱਕ ਕੇ ਲੈ ਕੇ ਜਾਣਾ ਬਹੁਤ ਔਖਾ ਹੈ।
ਬਹੁਤ ਬਹੁਤ ਔਖਾ ਭਾਜੀ, ਬਹੁਤ ਔਖਾ ਜੀ।
ਹਾਂ, ਤਾਂ ਪਰਿਵਾਰ ਜਿਹੜਾ ਸਾਰਾ ਬਾਈ ਤੁਹਾਡੇ ਕੋਲ ਰਹੂਗਾ ਹੁਣ ਉਹਨਾਂ ਚਿਰ ਉਹ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਰਹੂਗਾ, ਉੱਥੇ ਰਹੂਗਾ, ਪਿੰਡ ਹੀ ਰਹੂਗਾ।
ਹੂੰ। ਕਿਸੇ ਨੂੰ ਚਲੋ ਫਿਰ ਵੀ ਰਿਸ਼ਤੇਦਾਰੀ ਤਾਂ ਹੈਗੀ ਆ, ਪਰ ਫਿਰ ਵੀ ਕਿਸੇ ਨੂੰ ਕਿਸੇ ਘਰੇ ਰਹਿਣਾ ਔਖਾ ਤਾਂ ਬਹੁਤ ਹੁੰਦਾ ਬਾਈ।
ਬੜਾ ਔਖਾ ਜੀ, ਬਹੁਤ ਆ।
ਹਾਂ।
ਹਾਂ, ਘਰ ਛੱਡ ਕੇ ਨੂੰ ਕਹਿੰਦਾ ਜੀ ਕਰਦਾ ਇਹਦਾ ਹੈਗਾ।
ਹੂੰ। ਮਤਲਬ ਇਹ ਜਿਹੜੇ ਬਾਰਡਰ ਤੇ ਰਹਿੰਦੇ ਲੋਕ, ਇਹਨਾਂ ਦੀ ਜ਼ਿੰਦਗੀ ਕਿਹੋ ਜਿਹੀ, ਕੀ ਲੱਗਦਾ ਕਿੰਨਾ ਕੁ ਫਰਕ ਹੈ ਦੂਜਿਆਂ ਨਾਲੋਂ?
ਚਲੋ ਹੈ ਤੇ ਠੀਕ ਵਾ, ਜੇ ਹੁਣ ਲੜਾਈ ਲੜੂਈ ਨਾ ਲੱਗੇ ਫੇਰ ਤਾਂ ਠੀਕ ਹੀ ਆ ਵੀ। ਉਹ ਜਿੱਦਾਂ ਆਪਾਂ ਉੱਥੇ ਰਹਿਣ ਦੇ ਉੱਦਾਂ ਇੱਥੇ ਰਹਿਣ ਡਏ ਆ।
ਹੂੰ ਹੂੰ।
ਜੇ ਲੜਾਈ ਦਾ ਹੀ ਆ, ਲੜਾਈ ਦਾ ਔਖਾ ਹੋ ਜਾਂਦਾ, ਮਨ 'ਚ ਡਰ ਹੁੰਦਾ ਹੋ ਨਾ ਜਾਵੇ ਕੁਛ।
ਪਰ ਮਨ 'ਚ ਇੱਕ ਡਰ ਹੁੰਦਾ ਹਨਾ ਕੁਝ ਹੋ ਨਾ ਜਾਵੇ।
ਹਾਂ, ਠੀਕ ਹੈ ਜੀ, thank.
ਬਿਲਕੁਲ ਠੀਕ ਹੈ ਬਾਈ, ਧੰਨਵਾਦ ਜੀ, ਜਾਓ। ਤਾਂ ਲਗਾਤਾਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਿੰਡ ਹੈ, ਉਹ ਵੀਰ ਦਾ ਕਹਿਣਾ ਕਿ ਜਿਹੜਾ ਮੇਰੇ ਸਹੁਰਿਆਂ ਦਾ ਸਮਾਨ ਹੈ ਉਹ ਮੈਂ ਲੈ ਕੇ ਆਪਣੇ ਘਰ ਜਾ ਰਿਹਾ, ਕਿਉਂਕਿ ਇੱਥੇ ਹੁਣ ਲੜਾਈ ਦੇ ਅਸਾਰ ਬਣੇ ਹੋਏ ਆ। ਪਿੰਡ ਦੇ ਵਿੱਚੋਂ ਜਿਹੜੇ ਲੋਕ ਹੈ ਸਮਾਨ ਚੱਕ ਚੱਕ ਕੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੈੱਡ, ਸੋਫੇ, ਕੰਬਲ, ਗੱਦੇ, ਸਾਰਾ ਜਿਹੜਾ ਸਮਾਨ ਹੈ, ਵੱਡਾ ਸਮਾਨ ਹੈ, ਉਹ ਇੱਥੋਂ ਲੈ ਕੇ ਵੀਰ ਹੁਣੀ ਆਪਣੇ ਨਾਲ ਜਾ ਰਹੇ। ਉਹਨਾਂ ਦਾ ਕਹਿਣਾ ਕਿ ਹੁਣ ਉਹ ਜਿੰਨਾ ਸਮਾਂ ਹਾਲਾਤ ਸਹੀ ਨਹੀਂ ਹੁੰਦੇ ਤਾਂ ਉਹ ਸਾਡੇ ਨਾਲ ਰਹਿਣਗੇ। ਤਾਂ ਪਿੰਡ ਮਹਿੰਦੀਪੁਰ, ਇੱਥੇ ਬਾਬਾ ਅਮਰ ਸਿੰਘ ਯਾਦਗਾਰੀ ਬੱਸ ਅੱਡਾ ਬਣਿਆ ਹੋਇਆ ਮਹਿੰਦੀਪੁਰ, ਇਹ ਆਖਰੀ ਪਿੰਡ ਹੈ ਪੰਜਾਬ ਦਾ। ਇੱਥੇ ਇੱਕ ਦੁਕਾਨ ਵੀ ਹੈ, ਉੱਥੇ ਅੰਕਲ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅੰਕਲ ਜੀ, ਠੀਕ ਠਾਕ ਹੋ ਜੀ? ਕੀ ਮਾਹੌਲ ਹੈ ਜੀ ਆਪਣੇ ਪਿੰਡ ਦਾ ਇੱਧਰ? ਜੇ ਆਪਾਂ ਗੱਲ ਕੀਤੀ ਕਿ ਆਖਰੀ ਪਿੰਡ ਹੈ ਜੀ, ਕੀ ਹਾਲਾਤ ਬਣੇ ਹੋਏ ਜੀ ਪਿੰਡ ਦੇ ਵਿੱਚ?
ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ, ਰਹਿੰਦਾ ਹੀ ਪਿਆ।
ਜੀ।
ਹਾਂ,
ਮਤਲਬ ਜਿਵੇਂ ਮੈਂ ਦੇਖਿਆ ਕਿ ਸਮਾਨ ਲੋਕ ਚੱਕ ਚੱਕ ਕੇ ਕਿੰਨੇ ਘਰ ਲੈ ਗਏ ਨੇ ਜੀ ਇੱਥੋਂ ਸਮਾਨ?
ਸਮਾਨ ਤਾਂ ਹੁਣ ਮੰਨ ਲਓ ਵੀ ਕੋਈ ਤੁਰਿਆ ਜਾਂਦਾ, ਕੋਈ ਤੁਰਿਆ ਆਉਂਦਾ, ਸਵੇਰੇ ਸ਼ਾਮ ਨੂੰ ਜਾਂਦੇ ਆ ਅਤੇ ਦਿਨੇ ਆ ਜਾਂਦੇ ਆ।
ਲੈ ਗਿਆ ਕਿ ਸਮਾਨ ਨਿੱਕਾ ਨਹੀਂ ਗਾ
ਹੂੰ
ਸਮਾਨ ਤਾਂ ਤੁਹਾਨੂੰ ਵੀ ਪਤਾ ਲੱਗਦਾ ਪਿਆ ਆ, ਕੋਈ ਚਲੇ ਗਿਆ, ਕੋਈ ਆ ਗਿਆ।
ਸਮਾਨ, ਸਾਰਾ ਪਿੰਡ ਹੀ ਲੈ ਗਿਆ
ਜੀ। ਕਿਵੇਂ ਬਾਪੂ ਜੀ, ਸਮਾਨ ਲੈ ਗਏ ਨੇ ਜੀ ਪਿੰਡ ਵਾਲੇ?
ਬਸ ਲਈ ਜਾਂਦੇ ਹੀ।
ਅੱਛਾ ਜੀ।
ਤੁਸੀਂ ਵੇਖਣ ਡਏ ਜੇ।
ਹਾਂ, ਅਸੀਂ ਤਾਂ ਹੀ ਵੇਖਣੇ ਆਏ ਹਾਂ
ਆਹੋ, ਤੁਹਾਨੂੰ ਵੀ ਦਿਸਣ ਡਿਆ, ਸਾਨੂੰ ਵੀ ਦਿਸਣ ਡਿਆ।
ਜੀ।
ਮੈਂ ਮੈਂ ਵੇਖੀਆਂ ਤਿੰਨ ਚਾਰ, ਪੈਂਹਠ ਵਾਲੀ ਵੀ ਵੇਖੀ ਆ, ਇਕਹੱਤਰ ਵਾਲੀ ਵੀ ਵੇਖੀ ਆ, ਮਗਰੋਂ ਕਾਰਗਿਲ ਵਾਲੀ ਵੀ ਵੇਖੀ ਆ।
ਪੈਂਟ ਵਾਲੇ ਵੀ ਦੇਖੇ। ਹਾਂ। ਕੀ ਬਾਪੂ ਹਾਲਾਤ ਬਣੇ ਆ ਪਿੰਡ ਦੇ ਉਸ ਸਮੇਂ?
ਉਸ ਸਮੇਂ
ਹੂੰ।
ਉਹ ਸਮੇਂ ਜਿਹੜਾ ਪੈਂਠਾ ਜੰਗ ਸੀ, ਉਹਦਾ ਕਿਸੇ ਨੂੰ ਪਤਾ ਨਹੀਂ, ਜਾਂ ਲੱਗਾ ਤੇ ਜਾਂ ਨਹੀਂ ਲੱਗਾ।
ਜੀ ਜੀ ਠੀਕ ਹੈ।
ਇਹ ਛੇ ਵਜੇ ਅਸੀਂ ਉੱਠੇ ਹਾਂ ਦਿਨੇ ਤੜਕੇ, ਤੇ ਇੱਧਰੋਂ ਗਰੂਣ ਆਉਂਦੀ ਆ, ਨਾ ਸਾਨੂੰ ਪਤਾ ਟੈਂਕ ਕੀ ਚੀਜ਼ ਹੁੰਦੀ ਆ, ਨਾ ਸਾਨੂੰ ਕੋਈ ਪਤਾ ਸੀ।
ਜੀ। ਹੂੰ ਜੀ। ਹੂੰ ਹੂੰ
ਤੇ ਗਰੂਣ ਆਉਂਦੀ, ਅਸੀਂ ਹਾਲ ਲੈ ਕੇ ਗਏ, ਹਾਲ ਵਾਹੁਣ ਗਏ ਹਾਂ।
ਜੀ।
ਇੱਧਰੋਂ ਦੋ ਜਹਾਜ਼ ਆਏ ਨੇ ਅੱਠ ਸਾਢੇ ਅੱਠ ਵਜੇ ਤੇ ਐਂ ਨਿਕਲ ਗਏ ਨੇ।
ਅੱਛਾ ਜੀ। ਜੀ।
ਉਦੋਂ ਸਾਨੂੰ ਪਤਾ ਲੱਗਾ ਵੀ ਇਹ ਲੜਾਈ ਹੋਈ ਲੱਗੀ ਆ।
ਲੜਾਈ ਲੱਗ ਗਈ ਹੈ। ਹਾਂ।
ਕਿੰਨੀ ਫੌਜ ਹੈਗੀ ਸੀ ਨਾ ਆਪਣੀ, ਉਹ ਸਿੱਧੀ ਗਾਂਹ ਦੀ ਗਾਂਹ ਚਲੀ ਗਈ, ਉਹਦਾ ਸਾਰੀ ਖਤਮ ਹੀ ਹੋ ਗਈ ਨਾ, ਉਹ ਉਹਨਾਂ ਘੇਰੇ 'ਚ ਆ ਗਈ।
ਹੂੰ ਠੀਕ ਹੈ।
ਫਿਰ ਚਾਰ ਵਜੇ ਇੱਥੇ ਆ ਕੇ ਵੱਜੇ ਨੇ ਬੰਬ, ਫਿਰ ਪਿੰਡ ਨਿਕਲਣ ਲੱਗਾ।
ਹੂੰ ਫੇਰ ਲੱਗਾ ਨਿਕਲਣ।
ਹਾਂ,
ਹੂੰ ਕਿੰਨਾ ਕੁ ਮੁਸ਼ਕਲ ਕਿੰਨੀ ਕੁ ਹੋ ਜਾਂਦੀ ਜਦੋਂ ਜੰਗ ਜੇਕਰ ਲੱਗਦੀ ਹੈ ਤੇ ਫਿਰ?
ਮੁਸ਼ਕਲਾਂ ਬੜੀ ਜ਼ਿਆਦੀ ਆ ਜੀ। ਮੁਸ਼ਕਲ ਨੂੰ ਕਿਤੇ ਨਾ ਕੋਈ ਰਾਹ ਲੱਭਦਾ, ਰਾਹ ਨਾ ਸਮਝ ਕਰ ਆ ਜਿਹੜਾ ਇਹ ਵੀ ਹਿਸਾਬ ਨਾਲ ਬਾਰਡਰ ਆ, ਉੱਥੋਂ ਡਰੈਂ ਤੋਂ ਸਾਰਾ ਵੀਹ ਕਿੱਲੇ ਦੂਰ ਆ।
ਹੂੰ ਹੂੰ
ਇੱਧਰੋਂ ਜਿਹੜਾ ਇਹ ਵੀਹ ਪੰਜੀ ਕਿੱਲੇ ਇੱਧਰੋਂ ਸੜਕਾਂ ਨਾਲ ਦੋਵੇਂ ਹੀ ਆ, ਤੇ ਤੁਹਾਨੂੰ ਪੈਂਦੇ ਸੜਕ ਉਸ ਨੂੰ ਹੀ ਪੈਂਦੇ ਸਾਰੇ।
ਹੂੰ ਦੋ ਦੋ
ਕਿੰਨੀ ਉਮਰ ਹੋ ਗਈ ਤੁਹਾਡੀ?
ਦੋ ਪਾਸੇ ਬਾਰਡਰ ਲੱਗਦਾ ਤੁਹਾਨੂੰ?
ਹਾਂ,
ਦੋ ਪਾਸੇ ਬਾਰਡਰ ਲੱਗਦਾ?
ਚਾਰ ਸਵੇਰੇ ਲੱਗਦਾ, ਇੱਕੋ ਹੀ ਇੱਕੋ ਹੀ ਬਾਈ ਜਿਹੜੀ ਆ, ਇਹੋ ਹੀ ਖਾਲੀ ਆ, ਇੱਕੋ ਹੀ ਆ।
ਤਿੰਨੇ ਪਾਸੇ, ਚਾਰ ਚੁਫੇਰੇ ਬਾਰਡਰ। ਅੱਛਾ, ਇੱਕ ਸੜਕ ਹੀ ਜਾਣ ਨੂੰ।
ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਤੁਹਾਡੀ ਕਿੰਨੀ ਹੈ ਜੀ?
ਅੱਸੀ ਦੇ ਅੰਦਰ ਬਾਹਰ ਹੋਏ ਦੀ।
ਅੱਸੀ।
ਹੂੰ
ਅੱਸੀ ਬਾਰ ਹੋ ਗਈ।
ਪਿੰਡ ਕਿਹੜਾ ਲੱਗੇ ਇਹਦੇ ਪਾਕਿਸਤਾਨ ਦਾ?
ਪਾਕਿਸਤਾਨ ਦਾ
ਸ਼ਹਿਰ ਪਿੰਡ ਆਵੇ ਸਾਹਮਣੇ, ਇੱਥੋਂ ਇੱਥੋਂ ਦੋ ਕਿਲੋਮੀਟਰ ਆ
ਕਿਹੜਾ?
ਸਹੀਰਾ,
ਸਹੀ।
ਦੋ।
ਮਾਈ ਵਾਲਾ, ਫੱਤੀ ਵਾਲਾ, ਕਮਾਲਪੁਰਾ।
ਹਾਂ, ਸਹਿਰਾ।
ਇਹ ਪਾਕਿਸਤਾਨ ਦੇ ਪਿੰਡ ਆ ਸਾਰੇ?
ਹਾਂ,
ਸਾਡੀ ਵੀ ਮੇਰੇ
ਹੂੰ
ਕੀ ਧੁੱਪ ਸੜੀ ਵੀ ਆ।
ਫਿਰੋਜ਼ਪੁਰ ਤਾਂ ਇੱਥੋਂ ਥੋੜਾ ਹੈਗਾ ਆ ਸੱਤ ਕਿਲੋਮੀਟਰ ਆ, ਸੱਤ ਅੱਠ ਕਿਲੋ ਇੱਥੋਂ ਸਿੱਧਾ ਆ।
ਹੂੰ
ਤੇ ਜਿਹੜੀ ਆ ਪਾਕਿਸਤਾਨ ਦੀ ਪੱਟੀ ਇੱਕ ਮੂੰਹ ਖੋਲਿਆ ਆ ਇਹਦਾ, ਤੇ ਇੱਥੋਂ ਥੋੜੀ ਜਿਹੀ ਥੋੜਾ ਜਿਹਾ ਏਰੀਆ ਆ, ਤੇ ਅਗਲੇ ਪਾਸੇ ਫਿਰੋਜ਼ਪੁਰ ਆ।
ਹਾਂ। ਬਾਪੂ, ਜਿਵੇਂ ਮੀਡੀਆ ਤੇ ਚੱਲ ਰਿਹਾ ਜਾਂ ਆਮ ਲੋਕਾਂ ਵਿੱਚ ਜਿਹੜੇ ਦੂਰ ਰਹਿੰਦੇ ਉਹਨਾਂ ਵਿੱਚ ਆ ਕਿ ਜੰਗ, ਤੁਹਾਨੂੰ ਲੱਗਦਾ ਕਿ ਜੰਗ ਲੱਗਣੀ ਚਾਹੀਦੀ ਹੈ ਕਿ ਨਹੀਂ ਲੱਗਣੀ ਚਾਹੀਦੀ?
ਆਹ ਦੋਵੇਂ ਤਿੰਨ ਪੰਜ ਸੱਤ ਪਿੰਡ ਉਹਨਾਂ ਦੇ ਧੁੱਸੇ ਹੋਏ ਵਿੱਚ ਵਿੱਚ ਆ। ਉਧਰ ਫਿਰੋਜ਼ਪੁਰ ਵਾਲੇ ਐਂ ਚੜ੍ਹ ਆਉਂਦੇ, ਇੱਧਰੋਂ ਐਂ ਚੜ੍ਹ ਜਾਂਦੇ, ਇਹ ਤਾਂ ਪਿੰਡ ਉਹਨਾਂ ਖਾਲੀ ਕੀਤੇ
ਅਸੀਂ ਨਾ ਲੱਗੇ ਚੰਗੀ ਆ।
ਹੂੰ
ਖਾਲੀ ਕੀਤੇ ਹੋਏ ਉਹਨਾਂ ਵੀ।
ਭਾਵੇਂ ਕਿੱਡੇ ਆ ਤੁਸੀਂ ਵੇਖਣ ਦੇ ਆ, ਤੇਲ ਮੱਚਣ ਡਿਆ, ਖੱਜਲ ਖਰਾਬ।
ਜੀ।
ਇਹ ਸਮਾਨ ਕੇ ਸਾਰਾ ਆ ਜਾਣਾ ਜਿਹੜਾ ਤੁਸੀਂ ਵੇਖਿਆ ਲੱਦਿਆ ਜਾਂਦਾ।
ਬਿਲਕੁਲ।
ਇਹ ਰਾਜ ਲਾਉਣ ਲੱਗਿਆ,
ਅੱਧਾ ਟੁੱਟ ਗਿਆ।
ਅੱਧਾ ਕੋਈ ਟੁੱਟ ਜਾਣਾ ਹੈ।
ਲੱਦਣ ਲੱਗਿਆ, ਇਹ ਟੁੱਟ ਭੱਜ ਜਾਣਾ, ਅੱਧ ਵੀ ਨਹੀਂ ਰਹਿਣਾ ਇਹਦੇ ਪੱਲਿਆ।
ਮਤਲਬ ਤੁਸੀਂ ਹੰਢਾਇਆ ਹੋਇਆ ਸਾਰਾ ਕੁਝ ਉਹ ਜਿਹੜਾ ਪੁਰਾਣਾ।
ਹਾਂ,
ਹੂੰ
ਕੀ ਨਾਂ ਤੁਹਾਡਾ ਜੀ?
ਗੁਰਨਾਮ ਸਿੰਘ।
ਗੁਰਨਾਮ ਸਿੰਘ।
ਪੰਜਾਬ ਸਿੰਘ। ਤੇ ਤੁਹਾਡਾ ਹੁਣ ਕੀ ਹੈ, ਤੁਸੀਂ ਇੱਥੇ ਰਹਿਣਾ ਕਿ ਤੁਸੀਂ ਵੀ ਜਾ ਰਹੇ ਹੋ ਕਿਤੇ?
ਅਸੀਂ ਹੁਣ ਜੀ ਜੂਆ ਕੱਢੇ ਆ ਤੇ ਅਸੀਂ ਹੁਣ ਰਾਹ ਦੇ ਦੋ ਚਾਰ ਬੰਦੇ
ਅੱਛਾ ਜੀ। ਹੂੰ
ਇੱਥੇ, ਮਾਲ ਡੰਗਰ ਇੱਥੇ ਸਾਡਾ।
ਠੀਕ ਹੈ।
ਹੁਣ ਇੱਥੇ ਹੁਣ ਅੱਗੋਂ ਮਗਰੋਂ ਕਈ ਲੁਟੇਰੇ ਵੀ ਹੈਗੇ ਜਿਹੜੇ ਘਰ ਲੁੱਟਣ ਵਾਲੇ ਨੇ।
ਬਿਲਕੁਲ, ਤਾਂ ਰਹਿਣਾ ਵੀ ਪੈਂਦਾ ਹੈ ਨਾ ਇੱਥੇ।
ਹਾਂ, ਬਿਲਕੁਲ ਸਹੀ ਗੱਲ ਦੱਸੋ, ਜਿਹੜੀ ਜਿਹੜੇ
ਹਾਂ ਹਾਂ,
ਹੂੰ
ਜਿਹੜੇ ਹੋਣ ਡੇ ਕੰਮ ਜਿਹੜੇ।
ਜਿਹੜੇ ਕੰਮ ਹੋਣ ਡਏ ਨੇ। ਹੁਣ ਸਮਾਨ ਆ ਸਾਰਾ ਇੱਥੇ ਪਿਆ,
ਹੂੰ ਬਿਲਕੁਲ।
ਇਹਨਾਂ ਦੋ ਤਿੰਨ ਲੜਾਈਆਂ ਹੰਡਾਈਆਂ ਨੇ ਤੇ।
ਸਮਾਨ ਕੋਈ ਲੈ ਕੇ ਨਹੀਂ ਗਿਆ।
ਹੂੰ
ਇੱਕ ਸਿਰਫ ਦੋ ਮਹੀਨਿਆਂ ਦੀ ਕਣਕ ਦੋ ਤਿੰਨ ਮਹੀਨੇ ਲੈ ਚੱਲੇ ਆ, ਕੀ ਪਤਾ ਆਉਣਾ ਕਿੰਨੇ ਚਿਰ ਨੂੰ ਕਿੰਨੇ ਨੂੰ ਨਹੀਂ।
ਹੂੰ ਜੀ।
ਕੋਈ ਡਰੋਨ ਆਇਆ ਵੇਖਿਆ ਹੋਵੇ?
ਕੋਈ ਦੇਖਿਆ ਇੱਧਰ ਬੰਬ ਬੰਬ ਡਿੱਗਿਆ ਤੁਹਾਡੇ ਇਲਾਕੇ 'ਚ?
ਸਾਡੇ ਨਹੀਂ ਉਹ ਜਿਹੜਾ ਤੁਸੀਂ ਰਾਤੀ ਲੱਭਦੇ ਫਿਰਦੇ ਹੋ।
ਜੀ, ਉਹ ਡਰੋਨ ਜਿਹੜਾ ਕਹਿੰਦੇ ਉੱਤੇ ਦਾ।
ਆਹੋ, ਉਹ ਤੁਸੀਂ ਲੱਭਦੇ ਫਿਰਦੇ ਹੋ।
ਹਾਂ।
ਬਿਲਕੁਲ। ਤਾਂ ਇਹ ਲਗਾਤਾਰ ਤਸਵੀਰ ਦੇਖ ਸਕਦੇ ਹੋ ਕਿ ਇੱਕ ਪਹਿਲਾਂ ਇੱਥੋਂ ਟਰੈਕਟਰ ਟਰਾਲੀ ਜਿਹੜੀ ਭਰ ਕੇ ਲੈ ਕੇ ਗਏ ਸੀਗੇ ਸਮਾਨ ਦੀ, ਤੇ ਇੱਕ ਜਿਹੜਾ ਹੋਰ ਟਰੈਕਟਰ ਹੈ ਉਹ ਇੱਥੋਂ ਲੈ ਕੇ ਜਾ ਰਿਹਾ। ਪਿੰਡ ਦੇ ਵਿੱਚੋਂ ਲਗਾਤਾਰ ਸਮਾਨ ਹੈ ਜਿਹੜਾ ਉਹ ਇੱਥੋਂ ਲਿਜਾਇਆ ਜਾ ਰਿਹਾ। ਪਿੰਡ ਨੂੰ ਜਿਹੜਾ ਪੂਰੇ ਤਰੀਕੇ ਨਾਲ ਖਾਲੀ ਕੀਤਾ ਜਾ ਰਿਹਾ, ਕਿਉਂਕਿ ਇਹ ਪੰਜਾਬ ਦਾ ਆਖਰੀ ਪਿੰਡ ਹੈ, ਪਿੰਡ ਮਹਿੰਦੀਪੁਰ ਹੈ, ਜਿਹੜਾ ਖੇਮਕਰਨ ਦੇ ਬਿਲਕੁਲ ਨੇੜੇ ਹੈ। ਤੇ ਇਹਨਾਂ ਨੂੰ ਦੱਸ ਦਈਏ ਕਿ ਤਿੰਨ ਪਾਸਿਆਂ ਤੋਂ ਇਸ ਪਿੰਡ ਨੂੰ ਬਾਰਡਰ ਲੱਗਦਾ, ਸਿਰਫ ਇੱਕੋ ਰਸਤਾ ਇਹਨਾਂ ਨੂੰ ਬਾਹਰ ਜਾਣ ਦੇ ਲਈ। ਇਸ ਕਰਕੇ ਜਲਦ ਤੋਂ ਜਲਦ ਜਿਹੜਾ ਆਪਣਾ ਸਮਾਨ ਹੈ ਉਹ ਇੱਥੋਂ ਲੋਕ ਲੈ ਕੇ ਜਾ ਰਹੇ ਨੇ। ਤੇ ਅੱਗੇ ਆਪਾਂ ਹੋਰ ਵੀ ਪਿੰਡ ਦੇ ਵਿੱਚ ਗੱਲਬਾਤ ਕਰ ਲੈਣੇ। ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਸੱਥਾਂ ਬਣੀਆਂ ਹੋਈਆਂ ਨੇ, ਸੱਥਾਂ ਬਿਲਕੁਲ ਖਾਲੀ ਹੋ ਚੁੱਕੀਆਂ ਨੇ, ਕਿਉਂਕਿ ਇੱਥੋਂ ਦੇ ਲੋਕ ਨੇ ਜਿਹੜੇ ਉਹ ਆਪਣਾ ਸਮਾਨ ਤੇ ਖੁਦ ਇੱਥੋਂ ਚਲੇ ਗਏ ਨੇ। ਹਾਲਾਤ ਇੱਥੇ ਨਾਜ਼ੁਕ ਬਣੇ ਹੋਏ ਆ। ਬਾਈ ਜੀ, ਪਿੰਡ ਤੁਹਾਡਾ ਇਹੀ ਹੈ ਜੀ?
ਨਹੀਂ ਨਾ ਹੋਰ।
ਤੁਹਾਡਾ ਹੋਰ ਪਿੰਡ ਹੈ? ਕੀ ਹਾਲਾਤ ਬਣੇ ਹੋਏ ਜੀ ਇਹਨਾਂ ਪਿੰਡਾਂ ਦੇ ਵਿੱਚ ਹੁਣ?
ਅਜੇ ਤਾਂ ਠੀਕ ਹੀ ਆ।
ਠੀਕ ਹੈ ਮਾਹੌਲ?
ਹਾਂ।
ਸਮਾਨ ਜਿਵੇਂ ਲੈ ਕੇ ਜਾ ਰਹੇ ਨੇ ਲੋਕ ਆਪੋ ਆਪਣਾ।
ਹੋਰ ਰਿਸ਼ਤੇਦਾਰਾਂ ਦੇ ਆਏ, ਸਮਾਨ ਲੈਣ ਆਏ ਹਾਂ।
ਹੂੰ ਬਈ ਡਰ ਹੈਗਾ ਮਨ ਦੇ ਵਿੱਚ ਇੱਕ?
ਹਾਂ। ਵੇਖੋ ਹੁਣ ਕੀ ਮਾਹੌਲ ਚਾਲ ਬਣਦਾ ਜੀ।
ਹੂੰ ਬਿਲਕੁਲ ਬਿਲਕੁਲ। ਤਾਂ ਲਗਾਤਾਰ ਦੇਖ ਸਕਦੇ ਹੋ ਕਿ ਜਿਹੜਾ ਪਿੰਡ ਹੈ ਉਹ ਸੁੰਨਸਾਨ ਹੈ। ਉਹਦਾ ਕਾਰਨ ਇਹੀ ਹੈ ਕਿ ਲੋਕ ਇੱਥੇ ਇੱਥੋਂ ਦਾ ਸਮਾਨ, ਲੋਕ ਇੱਥੇ ਕੁਝ ਲੋਕ ਰਹਿ ਗਏ ਤੇ ਉਹਨਾਂ ਦਾ ਕਹਿਣਾ ਕਿ ਜਾਂ ਕੁਝ ਪਸ਼ੂ ਰਹਿ ਗਏ, ਉਹ ਵੀ ਕੁਝ ਦਿਨਾਂ ਦੇ ਵਿੱਚ ਕਹਿੰਦੇ ਆ ਕਿ ਅਸੀਂ ਲੈ ਕੇ ਜਾ ਸਕਦੇ ਹਾਂ। ਤਾਂ ਘਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿੰਦੇ ਇੱਥੇ ਲੱਗ ਚੁੱਕੇ ਨੇ, ਘਰਾਂ ਦੇ ਵਿੱਚੋਂ ਸਮਾਨ ਲੋਕ ਲੈ ਕੇ ਜਾ ਚੁੱਕੇ ਨੇ, ਸੱਥਾਂ ਖਾਲੀ ਪਈਆਂ ਨੇ, ਪਿੰਡ ਖਾਲੀ ਹੈ ਤੇ ਘਰਾਂ ਨੂੰ ਜਿੰਦੇ ਲਾ ਕੇ ਗਏ ਨੇ। ਤਾਂ ਇੱਕ ਦੁਕਾਨ ਵੀ ਹੈ, ਬਾਈ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਦੁਕਾਨ ਆਪਣੀ ਹੈ ਜੀ ਇਹ? ਬਾਈ ਦੀ ਹੈ। ਬਾਈ, ਕੀ ਹਾਲਾਤ ਬਣੇ ਹੋਏ ਆ ਪਿੰਡ ਦੇ ਵਿੱਚ? ਜਿਵੇਂ ਮੈਂ ਦੇਖਿਆ ਕਿ ਜਿੰਦੇ ਲੱਗੇ ਹੋਏ ਆ, ਲੋਕ ਸਮਾਨ ਲੈ ਕੇ ਜਾ ਰਹੇ ਆ ਆਪੋ ਆਪਣਾ ਘਰਾਂ ਦੇ ਵਿੱਚੋਂ।
ਭਾਈ ਹਾਲਾਤ ਤੇ ਮਾੜਾ ਹੀ ਹੈ ਜੀ ਇਸ ਟਾਈਮ, ਬਹੁਤ ਜ਼ਿਆਦਾ। ਠੀਕ ਹੈ, ਬਹੁਤ ਮਾੜੇ ਆ ਜੀ।
ਮਾੜੇ ਨੇ ਹਾਲਾਤ? ਹੂੰ
ਤੁਹਾਡੇ ਸਾਹਮਣੇ ਹੁਣ ਤਿੰਨ ਚਾਰ ਟਰਾਲੀਆਂ ਤਾਂ ਨਿਕਲ ਗਈਆਂ ਹੋਈਆਂ ਹਨਾ ਇੱਥੋਂ, ਤੇ ਸਹਿਮਿਆ ਪਿਆ ਸਾਰਾ ਪਿੰਡ ਹੀ ਸਹਿਮਿਆ ਪਿਆ ਜੀ ਇਸ ਟਾਈਮ ਤੇ।
ਹੂੰ ਕਿੰਨੇ ਦਿਨ ਹੋ ਗਏ ਲੋਕਾਂ ਨੂੰ ਸਮਾਨ ਲੈ ਜਾਂਦੇ ਨੂੰ ਇੱਥੋਂ?
ਲਗਭਗ ਚਾਰ ਦਿਨ ਹੋ ਗਏ ਜੀ ਅਸੀਂ ਦੇਖਦੇ ਪਏ ਹਾਂ ਇੱਥੇ ਸਮਾਨ ਲੋਕੀ ਜਿੰਨੇ ਕੁ ਜੋਗਾ ਹੈਗਾ ਮੇਨ, ਮਤਲਬ ਜਿੱਦਾਂ ਕਣਕ ਵਗੈਰਾ ਹਨਾ, ਜਿੰਨਾ ਆਪਣਾ ਲੋੜੀ ਦਾ ਸਮਾਨ ਲੋਕ ਲਈ ਜਾਂਦੇ ਆ ਜੀ।
ਹੂੰ ਜੀ।
ਬਹੁਤ ਇਸ ਟਾਈਮ ਪਿੰਡ ਤੁਹਾਨੂੰ ਦਿਸ ਰਿਹਾ ਕੋਈ ਵੀ ਨਹੀਂ ਹੈਗਾ ਜੀ ਇਸ ਟਾਈਮ ਇੱਥੇ। ਇੱਧਰ ਨਿਗਾਹ ਮਾਰ ਲਓ ਕਿਤੇ ਵੀ ਨਹੀਂ।
ਹੂੰ ਮਤਲਬ ਜੰਗ ਦਾ ਇੱਕ ਨਾਮ ਲੈਣਾ ਸੌਖਾ, ਮਤਲਬ ਅਸਲ ਦੇ ਵਿੱਚ।
ਨਾਮ ਨਹੀਂ ਜੀ, ਇਹਦਾ ਨਾਮ ਹੀ ਲੈਣਾ ਸੌਖਾ, ਅਸਲ ਦੇ ਲੋਕਾਂ ਤੋਂ ਪੁੱਛੋ ਜਿਹੜੇ ਇੱਥੇ ਪਿੰਡਾਂ ਦੇ ਵਿੱਚ ਹੈਗੇ, ਬਹੁਤ ਮਾੜੇ ਹਾਲਾਤ ਆ ਇਸ ਟਾਈਮ ਲੋਕਾਂ ਦੇ, ਬਹੁਤ ਮਾੜੇ ਹਾਲਾਤ ਆ ਜੀ।
ਹਾਂ ਹੂੰ ਜਿਹੜੇ ਬਾਰਡਰ ਤੇ ਰਹਿੰਦੇ ਨੇ। ਹੂੰ ਮਤਲਬ ਜ਼ਿੰਦਗੀ 'ਚ ਕਿੰਨਾ ਕੁ ਫਰਕ ਹੈ ਬਾਈ ਬਾਰਡਰ ਵਾਲਿਆਂ ਤੇ ਜਿਹੜੇ ਦੂਰ ਰਹਿੰਦੇ ਉਹਨਾਂ ਦੇ ਵਿੱਚ?
ਭਾਜੀ ਅਸੀਂ ਵੀਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਸਾਨੂੰ ਹੁਣ ਪਤਾ ਲੱਗ ਰਿਹਾ ਅਸੀਂ ਬਾਰਡਰ ਤੇ ਰਹਿ ਰਹੇ ਹਾਂ ਤੇ ਬਹੁਤ ਮਤਲਬ ਮੁਸ਼ਕਿਲ ਹਾਲਾਤ ਆ ਜੀ। ਠੀਕ ਆ, ਜਿੰਨੀ ਆਪਣੀ ਆਪਾਂ ਪੂੰਜੀ ਲਾਈ ਬੈਠੇ ਆ ਇੱਥੇ ਹਨਾ, ਜਿੰਨਾ ਖਰਚਾ ਕਰੀ ਬੈਠੇ ਆ, ਤੇ ਪਰ ਹੁਣ ਡਰ ਲੱਗਦਾ ਕਿ ਵੀ ਸਭ ਕੁਝ ਇੱਥੇ ਮੰਨ ਲਓ ਵੀ ਨੁਕਸਾਨ ਹੋ ਜਾਣਾ, ਨਸ਼ਟ ਹੋ ਜਾਣਾ, ਤੇ ਬਹੁਤ ਮੁਸ਼ਕਿਲ ਹਾਲਾਤ ਆ ਜੀ।
ਹੂੰ ਵੀਹ ਸਾਲਾਂ ਵਿੱਚ ਪਹਿਲੀ ਵਾਰ ਦੇਖਿਆ ਤੁਸੀਂ? ਜੀ। ਹੂੰ ਹੂੰ ਮੁਸ਼ਕਲ ਹਾਲਾਤ ਹੈ।
ਹੂੰ।
ਤੁਹਾਡਾ ਪਿੰਡ ਇਹੀ ਹੈ ਬਾਈ?
ਹਾਂਜੀ।
ਹਾਂ, ਤਾਂ ਦੇਖ ਸਕਦੇ ਹੋ ਕਿ ਲਗਾਤਾਰ ਅੰਕਲ ਜੀ, ਕਿਵੇਂ ਦੇਖਦੇ ਹੋ ਜਿਹੜੇ ਪਹਿਲਾਂ ਤੇ ਹਾਲਾਤ ਬਣੇ ਹੋਏ, ਜਿਵੇਂ ਮੈਂ ਦੇ- ਦਿਖਾ ਰਿਹਾ ਕਿ ਘਰਾਂ ਨੂੰ ਜਿੰਦੇ ਲੱਗ ਚੁੱਕੇ ਆ, ਲੋਕ ਆਪਣਾ ਸਮਾਨ ਇੱਥੋਂ ਲਿਜਾ ਚੁੱਕੇ ਨੇ?
ਹਾਂਜੀ, ਲੈ ਗਏ ਆ ਜੀ ਸਮਾਨ, ਇਸ ਗੱਲ 'ਤੇ ਕੋਈ ਸ਼ੱਕ ਨਹੀਂ ਗਾ, ਲੈ ਗਏ ਸਮਾਨ ਲੋਕੀ ਜੰਗ ਤੋਂ ਡਰਦੇ।
ਹੂੰ। ਤੁਹਾਡਾ ਇਹੀ ਪਿੰਡ ਹੈ?
ਹਾਂਜੀ, ਮੇਰਾ ਇਹੀ ਪਿੰਡ ਹੈ।
ਤੁਹਾਡਾ ਸਮਾਨ ਤੁਸੀਂ ਲੈ ਗਏ ਹੋ ਕਿ ਇੱਥੇ ਹੀ ਹਲੇ?
ਨਹੀਂ ਜੀ, ਅਸੀਂ ਨਹੀਂ ਸਮਾਨ ਕੱਢਿਆ।
ਹਜੇ ਨਹੀਂ ਲੈ ਗਏ।
ਨਹੀਂ ਜੀ, ਅਸੀਂ ਨਹੀਂ ਸਮਾਨ, ਮਤਲਬ
ਹਾਂ, ਮਨ ਦੇ ਵਿੱਚ ਹੈਗਾ ਇੱਕ, ਮਨ ਦੇ ਵਿੱਚ ਡਰ ਹੈਗਾ ਜਿਹੜੇ ਹਾਲਾਤ ਬਣੇ ਆ?
ਨਹੀਂ, ਡਰ ਤਾਂ ਹੈਗਾ ਮਨ ਦੇ ਵਿੱਚ, ਡਰ ਤਾਂ ਹੁੰਦਾ ਹੀ ਆ, ਜੰਗ ਦਾ ਨਾਂ ਮਾੜਾ ਹੈ, ਡਰ ਤਾਂ ਮਨ ਦੇ ਵਿੱਚ ਹੈਗਾ ਹੀ ਆ।
ਹੂੰ ਜੀ। ਹੂੰ ਜੀ।
ਹਾਂਜੀ,
ਬਿਲਕੁਲ। ਕਿਵੇਂ ਦੇਖਦੇ ਹੋ ਬਈ ਅ, ਪਹਿਲਾਂ ਜਿਵੇਂ ਇਹਨਾਂ ਪਿੰਡਾਂ ਨੇ ਕਿੰਨਾ ਕੁ ਸੰਤਾਪ ਹੰਢਾਇਆ ਜੰਗਾਂ ਦਾ ਜਿਹੜੀਆਂ ਪਹਿਲਾਂ ਲੱਗੀਆਂ ਨੇ, ਤੇ ਹੁਣ ਫੇਰ ਉਹੀ ਹਾਲਾਤ ਬਣ ਗਏ ਆ?
ਪਰ ਬਹੁਤ ਸੰਤਾਪ ਹੰਢਾਇਆ ਹੰਢਾਇਆ ਜੀ।
ਹੂੰ
ਅਸੀਂ ਤਾਂ ਉਹ ਜੰਗਾਂ ਵੇਖੀਆਂ ਨਹੀਂ ਗਾ, ਪਰ ਮੇਰੀ ਬਤਾਲੀ ਕੁ ਸਾਲ ਦੀ ਉਮਰ ਆ, ਸਮਾਨ ਪੰਜ ਵਾਰੀ ਅਸੀਂ ਵੀ ਚੁੱਕ ਲਿਆ।
ਜੀ। ਠੀਕ ਹੈ, ਪੰਜ ਵਾਰ ਸਮਾਨ ਚੱਕ ਚੁੱਕੇ ਹੋ।
ਐਰਕੀ ਪੰਜਵੀਂ ਪੰਜਵੀਂ ਵਾਰੀ ਐਰਕੀ ਅਸੀਂ ਸਮਾਨ ਚੁੱਕਣਾ ਮੇਰੀ ਬਤਾਲੀ ਸਾਲ ਦੀ ਉਮਰ ਦੇ ਵਿੱਚ।
ਹੂੰ
ਅਤੇ ਪੈਂਹਠ ਵਾਰੀ ਸਾਡੇ ਬਜ਼ੁਰਗ ਦੱਸਦੇ ਆ ਵੀ ਆਹ ਮਤਲਬ ਸਾਡੇ ਪਿੰਡ 'ਤੇ ਪਾਕਿਸਤਾਨ ਦੀ ਆਰਮੀ ਦਾ ਕਬਜ਼ਾ ਹੋ ਗਿਆ ਸੀ।
ਜੀ।
ਸਾਡੇ ਪਿੰਡ ਦੇ ਵਿੱਚ ਪਾਕਿਸਤਾਨ ਦੀ ਆਰਮੀ ਦੇ ਬੰਦੇ ਮਤਲਬ ਆ ਜਿਹੜੇ ਰੁੱਖ ਵੀ ਨਹੀਂ ਸੀ ਦਾਤਣ ਕਰਨ ਜੋਗਾ ਛੱਡ ਕੇ ਗਏ, ਰੂੜੀਆਂ ਨੂੰ ਅੱਗ ਲਾ ਗਏ ਸੀ।
ਅੱਛਾ ਜੀ। ਅੱਛਾ ਜੀ।
ਘਰ ਵੀ ਉਦੋਂ ਤੱਕ, ਹੁਣ ਤਾਂ ਵੈਸੇ ਮਕਾਨ ਬਣ ਗਏ ਪੱਕੇ, ਉਦੋਂ ਕੱਚੇ ਮਕਾਨ ਸੀ, ਸਾਰੇ ਮਕਾਨ ਢਾਹ ਗਏ ਸੀ।
ਹੂੰ। ਇਹ ਹਾਲਾਤ ਕਰਤੇ ਸੀ ਉਦੋਂ।
ਇਹ ਹਾਲਾਤ ਬਣ ਗਏ ਸੀ।
ਹੂੰ
ਉਹਨਾਂ ਦੇ ਹਾਲਾਤਾਂ ਤੋਂ ਡਰਦੇ ਲੋਕ ਆਪਣਾ ਸਮਾਨ ਜਿਹੜਾ ਨਾ ਪਿੱਛੇ ਲਈ ਜਾਂਦੇ।
ਹੂੰ।
ਬਾਕੀ ਜੀ ਲੈ ਕੇ ਜਾਵਾਂਗੇ, ਸਾਡੀ ਜਾਇਦਾਦ ਇੱਥੇ ਆ, ਜ਼ਮੀਨ ਇੱਥੇ ਆ, ਸਾਡੇ ਟਰਾਂਸਫਾਰਮ ਬੋਰ ਇੱਥੇ ਆ, ਸਾਡੀਆਂ ਮਹਿੰਗੀਆਂ ਮਹਿੰਗੀਆਂ ਕੋਠੀਆਂ ਇੱਥੇ ਆ, ਸਮਾਨ ਅਸੀਂ ਲਿਜਾ ਕੇ ਰਜਾਈਆਂ ਤਲਾਈਆਂ ਕੀ ਕਰਾਂਗੇ?
ਬਿਲਕੁਲ। ਹੂੰ ਹੂੰ। ਜੀ।
ਸਾਡੇ ਡੰਗਰ ਇੱਥੇ ਆ, ਲੱਖ ਲੱਖ ਰੁਪਈਏ ਦੀ ਸਾਡੇ ਘਰੇ ਮੱਝ ਬੱਝੀ, ਉਹ ਅਸੀਂ ਕਿੱਥੇ ਲੈ ਜਾਂਗੇ?
ਬਿਲਕੁਲ। ਹੂੰ। ਬਿਲਕੁਲ।
ਭੈਣ ਭਰਾ ਸਾਨੂੰ ਤਾਂ ਸਾਂਭ ਲੈਣਗੇ, ਸਾਨੂੰ ਤਾਂ ਰੋਟੀ ਦੇ ਦੇਣਗੇ, ਅਤੇ ਪਰ ਸਾਡੇ ਡੰਗਰਾਂ ਦਾ ਪ੍ਰਬੰਧ ਉਹ ਕਿੱਥੋਂ ਕਰਨਗੇ?
ਹੂੰ। ਬਿਲਕੁਲ।
ਇਹ ਤਾਂ ਜੀ ਜਾ ਕੇ ਨਾ ਭੈਣ ਭਰਾਵਾਂ ਨਾਲ ਬੁਰੇ ਬਣਨ ਵਾਲੀ ਗੱਲ ਆ।
ਹੂੰ, ਕਿਸੇ ਘਰੇ ਰਹਿਣਾ ਬਹੁਤ ਔਖਾ ਹੁੰਦਾ ਕਹਿੰਦੇ ਆ।
ਬਹੁਤ ਔਖਾ ਜੀ, ਕਿਸੇ ਦੇ ਚੁੱਲ੍ਹੇ 'ਤੇ ਬਹਿਣਾ ਬਹੁਤ ਔਖਾ ਏ।
ਹੂੰ ਜੀ।
ਇਹ ਤਾਂ ਐਵੇਂ ਆਪਾਂ ਆਖੀ ਜਾਂਦੇ ਹਾਂ।
ਇਹ ਬਾਰਡਰ ਵਾਲੇ ਲੋਕ ਹੀ ਜਾਣਦੇ ਹਨ ਇਹ ਦਰਦ ਵੀ।
ਬਿਲਕੁਲ ਜੀ ਬਿਲਕੁਲ।
ਹੂੰ।
ਇਹਦਾ ਬਾਰਡਰ ਦੇ ਉਹ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ ਹੈ, ਇਹ ਅਸੀਂ ਆਣੇ ਵੀ ਬਾਰਡਰ ਦੇ ਜੰਮਿਆਂ ਨੂੰ ਨਿੱਤ ਮਹਿਮਾ ਹੈ।
ਹਾਂ।
ਸਾਨੂੰ ਤਾਂ ਮੁਹਿੰਮ ਪਈ ਰਹਿੰਦੀ ਹੈ, ਕਦੀ ਸਾਡੇ ਇੱਥੇ ਪਾਣੀ ਆ ਜਾਂਦਾ, ਕਦੀ ਇੱਥੇ ਜੰਗ ਦਾ ਹਾਲਾਤ ਬਣ ਜਾਂਦੇ, ਸਾਨੂੰ ਤਾਂ ਮੁਹਿੰਮ ਪਈ ਰਹਿੰਦੀ।
ਹੂੰ ਹੂੰ। ਜੀ। ਹੂੰ।
ਬਾਕੀ ਸਾਡੇ ਕੋਲੇ ਨਾ ਕੋਈ ਪ੍ਰਸ਼ਾਸਨ ਦਾ ਬੰਦਾ, ਨਾ ਕੋਈ ਦੂਜਾ ਤੀਜਾ, ਜਿਹੜੇ ਵੋਟਾਂ ਰੀ ਹਰਲ ਹਰਲ ਕਰਕੇ ਭੱਜੇ ਫਿਰਦੇ, ਹੁਣ ਨਹੀਂ ਸਾਡੇ ਕੋਲੇ ਕੋਈ ਆਇਆ।
ਹਾਂ, ਇਹ ਸਮੇਂ ਨਹੀਂ ਆਉਂਦੇ ਹੈ ਕੋਈ।
ਨਹੀਂ ਜੀ, ਇਸ ਸਮੇਂ ਨਹੀਂ ਆਉਂਦਾ ਨਾ।
ਹਾਂ, ਜੇ ਵੋਟਾਂ ਹੁੰਦੀਆਂ ਹੁਣ ਤੇ ਆ ਜਾਣਾ ਸੀ।
ਹਾਂਜੀ, ਆ ਜਾਣਾ, ਨਾ ਕੋਈ ਸਾਧੂ ਸੰਤ, ਨਾ ਕੋਈ ਬਾਬਾ, ਕੋਈ ਨਹੀਂ ਸਾਡੇ ਕੋਲੇ ਆਇਆ।
ਹੂੰ, ਕਿਸੇ ਦੀ ਨਹੀਂ ਚੱਲਦੀ ਇੱਥੇ ਹੁਣ ਇਹ ਲੱਗਦਾ।
ਨਹੀਂ ਜੀ, ਇਹ ਤਾਂ ਹੁਣ ਲੋਕ ਆਪਦੇ ਪਿੰਡੇ ਦੇ ਦਰਦ ਹੰਡਾਉਣ ਡਏ ਆ ਜੀ।
ਹੂੰ, ਬਿਲਕੁਲ।
ਕੋਈ ਡਰੋਨ ਆਇਆ ਵੇਖਿਆ ਹੋਵੇ?
ਹੂੰ, ਕੋਈ ਦੇਖਿਆ ਇੱਧਰ ਜਿਵੇਂ ਅ, ਚੱਲ ਰਿਹਾ ਕਿ ਕੋਈ ਡਰੋਨ ਆ ਗਏ ਜਾਂ ਕੋਈ ਬੰਬ ਡਿੱਗ ਰਹੇ ਆ?
ਨਹੀਂ ਜੀ, ਸਾਡੇ ਪਿੰਡ ਤੇ ਇਹੋ ਜਿਹੀ ਵਾਹਿਗੁਰੂ ਦੀ ਕਿਰਪਾ, ਸਾਡੇ ਪਿੰਡ ਤੇ ਇਹੋ ਜਿਹੀ ਕੋਈ ਹਰਕਤ ਨਹੀਂ ਹੋਈ, ਨਾ ਅਸੀਂ ਵੇਖੀ ਹੈ।
ਹੂੰ ਹੂੰ।
ਰਾਤ ਤਕਰੀਬਨ ਤੀਜਾ ਦਿਨ ਹੋ ਗਿਆ ਸਾਨੂੰ ਜਾਗਦਿਆਂ ਨੂੰ, ਅਸੀਂ ਕੋਈ ਇਹੋ ਜਿਹੀ ਹਰਕਤ ਨਹੀਂ ਵੇਖੀ।
ਜੀ। ਹੂੰ, ਮਤਲਬ ਅ, ਜਾਗ ਤੁਸੀਂ ਵੀ ਰਹੇ ਹੋ ਰਾਤਾਂ ਨੂੰ?
ਜਾਗਦੇ ਹਾਂ ਜੀ, ਜਾਗਦੇ ਰਾਤਾਂ ਨੂੰ, ਡਰ ਤਾਂ ਹੈਗਾ ਜੀ ਰਾਤ ਨੂੰ, ਫਿਰ ਤਾਂ ਜਾਗਦੇ ਰਹੀਦਾ ਵੀ ਚਲੋ ਕੋਈ ਲਾਗੇ ਗੁਆਂਢੀ ਸੁੱਤਾ ਹੋਊ, ਉਹਨੂੰ ਜਗਾ ਦਿਆਂਗੇ ਜੇ ਕੋਈ ਹਰਕਤ ਹੋਊਗੀ, ਸਾਰੇ ਪਿੰਡ ਨੂੰ ਦੱਸ ਦਿਆਂਗੇ।
ਹੂੰ, ਡਰ ਹੈ ਮਨ ਦੇ ਵਿੱਚ ਕੋਈ ਨਾ ਕੋਈ। ਜੀ। ਬਿਲਕੁਲ।
ਸਾਡੇ ਰਾਤ ਰਹਿਣ ਦਾ ਇੱਥੇ ਇਹੋ ਫਾਇਦਾ ਵੀ ਜੇ ਕੋਈ ਹਰਕਤ ਹੋਊਗੀ ਸਾਰੇ ਪਿੰਡ ਨੂੰ ਦੱਸ ਦਿਆਂਗੇ ਵੀ ਹਰਕਤ ਹੋ ਗਈ ਏ।
ਬਿਲਕੁਲ।
ਅਸੀਂ ਡੀਕਣ ਬਾਕੀ ਡੀਕਣ ਅਸੀਂ ਇਹੋ ਡਏ ਆ ਵੀ ਜਦੋਂ ਕੋਈ ਹਰਕਤ ਹੋਊਗੀ, ਜ਼ਿਆਦਾ ਹਰਕਤ ਹੋਊਗੀ, ਉਦੋਂ ਉੱਠ ਕੇ ਤੁਰ ਪਾਂਗੇ।
ਠੀਕ ਹੈ, ਮਤਲਬ ਤੁਸੀਂ ਵੀ ਉਡੀਕ ਰਹੇ ਹੋ ਚੀਜ਼।
ਹਾਂਜੀ, ਡੀਕਣ ਡਏ ਆ ਜੀ ਜੇ ਕੋਈ।
ਬਿਲਕੁਲ ਬਿਲਕੁਲ। ਕੀ ਬ- ਜੇਕਰ ਕੋਈ ਮੰਨ ਲਓ ਕਈ ਵਾਰੀ ਕੋਈ ਉਹੋ ਜਿਹਾ ਬੰਦਾ ਸੁਣਦਾ ਹੁੰਦਾ, ਕੀ ਕਹਿਣਾ ਚਾਹੁੰਦੇ ਹੋ ਕੋਈ ਸਰਕਾਰਾਂ ਨੂੰ ਜਾਂ ਜਿਹੜੇ ਬੈਠੇ ਨੇ ਉੱਤੇ ਅਫਸਰ ਜਿਹੜੇ ਜੰਗਾਂ ਲਾਉਣ ਨੂੰ ਤਿਆਰ ਬੈਠੇ, ਉਹਨਾਂ ਨੂੰ ਕੀ ਬੇਨਤੀ ਕਰਨੀ ਚਾਹੁੰਦੇ ਹੋ?
ਵੇਖੋ ਜੀ, ਅਸੀਂ ਤਾਂ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਅੱਗੇ ਹੱਥ ਜੋੜਦੇ ਹਾਂ, ਅਸੀਂ ਤਾਂ ਅਮਨ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ।
ਹੂੰ। ਤਾਰੋਂ ਪਾਰ ਵੀ ਜਾਂਦੇ ਰਹੇ ਹੋ ਪਹਿਲਾਂ?
ਹਾਂਜੀ, ਧਾਰੋਂ ਪਾਰ ਸਾਡੀਆਂ ਜ਼ਮੀਨਾਂ ਜੀ, ਹੁਣ ਵੀ ਜ਼ਮੀਨਾਂ, ਹੁਣ ਗੇਟ ਸੀਲ ਹੋਏ ਆ ਜਿੱਦਣ ਦਾ ਹਾਲਾਤ ਬਣੇ ਆ।
ਉੱਥੇ ਹੁਣ ਵੀ ਜ਼ਮੀਨਾਂ ਤੁਹਾਡੀਆਂ? ਠੀਕ ਹੈ, ਹੁਣ ਉੱਧਰ ਗਏ ਨਹੀਂ ਤੁਸੀਂ ਉਦੋਂ ਦੇ?
ਨਹੀਂ ਜੀ, ਹੁਣ ਜਾਣ ਨਹੀਂ ਦਿੰਦੇ ਉਹ ਜੀ।
ਹਾਂ।
ਹਾਂਜੀ।
ਕਿੰਨੀ ਕਿੰਨੀ ਦੂਰੀ ਹੈ ਬਾਈ ਇੱਥੋਂ ਬਾਰਡਰ ਦੀ?
ਬਾਰਡਰ ਦੀ ਇੱਥੋਂ ਸਰ ਤਿੰਨ ਪਾਸੇ ਬਾਰਡਰ, ਇੱਧਰ ਦੋ ਕਿਲੋਮੀਟਰ ਆ, ਇੱਧਰ ਨੂੰ ਤਿੰਨ ਚਾਰ ਕਿਲੋਮੀਟਰ ਆ, ਇੱਧਰ ਵੀ ਤਿੰਨ ਕਿਲੋਮੀਟਰ ਆ।
ਹਾਂ, ਠੀਕ ਹੈ।
ਹਾਂਜੀ, ਤਿੰਨ ਸਾਈਡ ਤੇ ਬਾਰਡਰ ਸਾਡੇ ਪਿੰਡ।
ਤਿੰਨ ਪਾਸੇ ਬਾਰਡਰ, ਰਸਤਾ ਤੁਹਾਨੂੰ ਇੱਕ ਹੀ ਹੈ ਮਤਲਬ ਆਉਣ ਜਾਣ ਨੂੰ।
ਹਾਂ, ਰਸਤਾ ਇੱਧਰ ਨੂੰ ਲਾਸਟ ਇੱਕ ਹੀ ਆ ਆਪਣੇ ਭਾਰਤ ਨਾਲ ਜੁੜਨ ਵਾਲਾ।
ਠੀਕ ਹੈ, ਇਹ ਬਿਲਕੁਲ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਧੰਨਵਾਦ।
ਤਾਂ ਗੱਲਬਾਤ ਕੀਤੀ ਪੰਜਾਬ ਦੇ ਆਖਰੀ ਪਿੰਡ ਜਿੱਥੇ ਅਸੀਂ ਪਹੁੰਚੇ ਹਾਂ, ਮਹਿੰਦੀਪੁਰ ਇਸ ਪਿੰਡ ਦਾ ਨਾਮ ਹੈ। ਜਿਹੜੇ ਲੋਕ ਨੇ ਉਹ ਇੱਥੋਂ ਜਾ ਚੁੱਕੇ ਨੇ। ਲਗਾਤਾਰ ਦੇਖ ਸਕਦੇ ਹੋ ਕਿ ਦੁਕਾਨਾਂ, ਘਰਾਂ ਨੂੰ ਜਿੰਦੇ ਲੱਗੇ ਹੋਏ ਨੇ। ਤਾਂ ਜੰਗ ਜਿਵੇਂ ਉਹਨਾਂ ਨੇ ਆਖਿਆ ਕਿ ਕਹਿਣੀ ਸੌਖੀ ਹੈ, ਪਰ ਜਦੋਂ ਜੰਗ ਹੁੰਦੀ ਹੈ ਤਾਂ ਉਹ ਜਿਹੜਾ ਸੰਤਾਪ ਹੈ ਉਹ ਇਹਨਾਂ ਲੋਕਾਂ ਨੂੰ ਪਤਾ ਜਿਹੜੇ ਇੱਥੇ ਬਾਰਡਰ ਤੇ ਰਹਿ ਰਹੇ ਨੇ। ਉਹਨਾਂ ਦਾ ਕਹਿਣਾ ਕਿ ਪਹਿਲਾਂ ਸਾਨੂੰ ਕਦੇ ਪਤਾ ਨਹੀਂ ਹੁੰਦਾ ਸੀਗਾ ਕਿ ਅਸੀਂ ਬਾਰਡਰ ਤੇ ਹਾਂ, ਪਰ ਹੁਣ ਅਸੀਂ ਪੰਜ ਪੰਜ ਵਾਰ ਸਮਾਨ ਇੱਥੋਂ ਚੁੱਕ ਚੁੱਕੇ ਹਾਂ। ਤੇ ਹੋਰ ਵੀ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾਉਂਦੇ ਰਵਾਂਗੇ। ਦੇਖਦੇ LOK AWAZ TV. ਧੰਨਵਾਦ।